ਅੱਜ 18 ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਦੇ ਵਿੱਚ ਹਵਾ ਦੀ ਕੁਝ ਖਾਸ ਰਵਾਨਗੀ ਨਹੀਂ ਰਹੀ, ਪਰ ਬੱਦਲਵਾਈ ਸਾਰਾ ਦਿਨ ਰਹੀ। ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਵੱਖ-ਵੱਖ ਖੇਤਰਾਂ ਦੇ ਵਿੱਚ ਲੱਗੇ। ਖਾਸ ਕਰਕੇ ਪੱਛਮੀ ਮਾਲਵੇ ਦੇ ਖੇਤਰਾਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਮੀਂਹ ਪੈ ਰਿਹਾ ਹੈ, ਉੱਥੇ ਅੱਜ ਵੀ ਟੁੱਟਵੇਂ ਤੌਰ ਤੇ ਛਰਾਟੇ ਲੱਗੇ, ਚਾਹੇ ਫਿਰੋਜ਼ਪੁਰ, ਫਰੀਦਕੋਟ, ਮੋਗਾ, ਬਰਨਾਲਾ, ਫਾਜ਼ਿਲਕਾ, ਮੁਕਤਸਰ ਟੁੱਟਵੇਂ ਤੌਰ ਤੇ ਛਰਾਟੇ ਲੱਗੇ, ਸਾਰੇ ਖੇਤਰਾਂ ਦੇ ਵਿੱਚ ਨਹੀਂ। ਅੰਮ੍ਰਿਤਸਰ, ਤਰਨਤਾਰਨ, ਪੱਟੀ, ਖੇਮਕਰਨ ਇਹਨਾਂ ਖੇਤਰਾਂ ਦੇ ਵਿੱਚ ਵੀ ਅੱਜ ਵੀ ਵਧੀਆ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਗਈਆਂ। ਕੁੱਲ ਮਿਲਾ ਕੇ ਬਹੁਤੇ ਹਿੱਸਿਆਂ ਦੇ ਵਿੱਚ ਟੁੱਟਵੇਂ ਤੌਰ ਤੇ, ਦੁਆਬੇ ਦੇ ਵਿੱਚ ਹਲਕੇ ਤੋਂ ਦਰਮਿਆਨਾ, ਕਿਤੇ ਕਿਤੇ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲੇ। ਵੱਡੇ ਪੱਧਰ ਤੇ ਮੀਂਹ ਨਾ ਦੁਆਬੇ ਵਿੱਚ ਪਿਆ, ਨਾ ਪੁਆਧ ਖੇਤਰ ਦੇ ਵਿੱਚ ਪਿਆ, ਨਾ ਹੀ ਮਾਲਵੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਪਿਆ। ਸੋ ਕੱਲ੍ਹ ਨੂੰ ਵੀ ਮੌਸਮ ਇਸੇ ਤਰ੍ਹਾਂ ਹੀ ਰਹਿੰਦਾ ਹੋਇਆ ਜਾਪ ਰਿਹਾ ਹੈ। ਬਹੁਤੇ ਖੇਤਰਾਂ ਦੇ ਵਿੱਚ ਮੌਸਮ ਬੱਦਲਵਾਈ ਵਾਲਾ, ਥੋੜ੍ਹੀ ਜਿਹੀ ਗਰਮੀ, ਹੁਮਸ ਇਸੇ ਤਰ੍ਹਾਂ ਹੀ ਬਰਕਰਾਰ ਰਹੇਗੀ। ਹੋ ਸਕਦਾ ਰਾਤ ਨੂੰ ਵੀ ਟੁੱਟਵੇਂ ਤੌਰ ਤੇ ਛਰਾਟੇ ਕੁਝ ਕੁ ਖੇਤਰਾਂ ਦੇ ਵਿੱਚ ਲੱਗਦੇ ਹੋਏ ਦਿਖਾਈ ਦੇਣਗੇ, ਪਰ ਵੱਡੇ ਪੱਧਰ ਤੇ ਸੰਭਾਵਨਾ ਨਹੀਂ ਹੈ। 21 ਤਰੀਕ ਤੋਂ ਲੈ ਕੇ 25 ਤਰੀਕ ਦੇ ਆਸ-ਪਾਸ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਵੱਡੇ ਤੋਂ ਵੱਡੇ ਪੱਧਰ ਤੇ ਮੀਂਹ ਦੀਆਂ ਕਾਰਵਾਈਆਂ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ 21 ਤਰੀਕ ਤੋਂ 25 ਤਰੀਕ ਤੱਕ, ਪਰ ਉਹਦੇ ਵਿੱਚ ਦੁਆਬਾ, ਮਾਝਾ, ਪੁਆਧ ਖੇਤਰ, ਮਾਲਵਾ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਵਧੇਰੇ ਰਹੇਗੀ ਤੇ ਪੱਛਮੀ ਮਾਲਵੇ ਦੇ ਵਿੱਚ ਉਮੀਦ ਮੀਂਹਾਂ ਦੀ ਉਹਨਾਂ ਦਿਨਾਂ ਦੇ ਵਿੱਚ ਘੱਟ ਰਹੇਗੀ, ਪਹਾੜੀ ਖੇਤਰਾਂ ਦੇ ਵਿੱਚ ਵੱਧ ਮੀਂਹ ਪਵੇਗਾ।